ਭਾਰਤ ਦੇ ਤਿਉਹਾਰ ਇਹ ਸਿਰਫ ਕੈਲੰਡਰ ਤੇ ਲਿਖੀਆਂ ਤਰੀਕਾਂ ਨਹੀਂ, ਇਹ ਤਾਂ ਦੇਸ਼ ਦੇ ਦਿਲ ਦੀ ਧੜਕਨ ਨੇ। ਇੱਕ ਅਜਿਹੀ ਜਿਉਂਦੀ ਜਾਗਦੀ ਕਹਾਣੀ ਜਿਹੜੀ ਸੱਭਿਆਚਾਰ, ਵਿਸ਼ਵਾਸ ਤੇ ਭਾਈਚਾਰੇ ਨੂੰ ਇੱਕੋ ਧਾਗੇ ਵਿੱਚ ਪਰੋਂਦੀ ਹੈ।
ਸੋਚ ਕੇ ਦੇਖੋ, ਸਾਲ ਦਾ ਸ਼ਾਇਦ ਹੀ ਕੋਈ ਦਿਨ ਹੋਵੇਗਾ ਜਦੋਂ ਭਾਰਤ ਦੇ ਕਿਸੇ ਨਾ ਕਿਸੇ ਕੋਨੇ ਵਿੱਚ ਕੋਈ ਜਸ਼ਨ ਨਾ ਮਨਾਇਆ ਜਾ ਰਿਹਾ ਹੋਵੇ। ਪਰ ਇਹ ਸਿਰਫ ਰੰਗਾਂ ਤੇ ਰੌਸ਼ਨੀਆਂ ਦਾ ਰੌਲਾ ਰੱਪਾ ਨਹੀਂ ਹੈ। ਨਹੀਂ, ਇਹ ਤਾਂ ਭਾਰਤ ਦੀ ਵੰਨ-ਸੁਵੰਨੀ ਰੂਹ ਦੀ ਇੱਕ ਬਹੁਤ ਹੀ ਖੂਬਸੂਰਤ ਝਲਕ ਹੈ।
ਪਰ ਕਦੇ ਸੋਚਿਆ ਹੈ ਕਿ ਆਪਾਂ ਅਸਲ ਵਿੱਚ ਮਨਾ ਕੀ ਰਹੇ ਹਾਂ? ਕੀ ਇਹ ਸਿਰਫ ਪੁਰਾਣੀਆਂ ਰਸਮਾਂ ਨੇ ਜਿਹੜੀਆਂ ਚੱਲਦੀਆਂ ਆ ਰਹੀਆਂ ਨੇ, ਜਾਂ ਫਿਰ ਇਹਨਾਂ ਰੰਗਾਂ ਰੌਸ਼ਨੀਆਂ ਦੇ ਪਿੱਛੇ ਕੋਈ ਡੂੰਘਾ ਮਤਲਬ ਵੀ ਛੁਪਿਆ ਹੋਇਆ ਹੈ?
ਚਲੋ ਫਿਰ ਅੱਜ ਇਸੇ ਸਫ਼ਰ ਤੇ ਚੱਲਦੇ ਹਾਂ ਤੇ ਤਿੰਨ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ, ਇਹਨਾਂ ਦੇ ਪਿੱਛੇ ਦੀਆਂ ਪੁਰਾਣੀਆਂ ਕਹਾਣੀਆਂ, ਫਿਰ ਇਹਨਾਂ ਦਾ ਸਾਡੀ ਆਰਥਿਕਤਾ ਤੇ ਕੀ ਅਸਰ ਪੈਂਦਾ ਹੈ, ਅਤੇ ਆਖਿਰ ਵਿੱਚ ਕਿਵੇਂ ਇਹ ਰਿਵਾਜ ਹੁਣ ਪੂਰੀ ਦੁਨੀਆ ਵਿੱਚ ਫੈਲ ਰਹੇ ਨੇ।
ਤਾਂ ਫਿਰ ਸ਼ੁਰੂਆਤ ਕਰਦੇ ਹਾਂ ਇਹਨਾਂ ਤਿਉਹਾਰਾਂ ਦੀਆਂ ਜੜ੍ਹਾਂ ਤੋਂ। ਦੇਖੋ, ਇਹਨਾਂ ਵਿੱਚੋਂ ਜ਼ਿਆਦਾਤਰ ਤਿਉਹਾਰ ਬਹੁਤ ਪੁਰਾਣੀਆਂ ਕਹਾਣੀਆਂ ਨਾਲ ਜੁੜੇ ਹੋਏ ਨੇ ਜਾਂ ਫਿਰ ਕੁਦਰਤ ਦੇ ਚੱਕਰ ਨਾਲ, ਜਿਵੇਂ ਫਸਲਾਂ ਦੀ ਕਟਾਈ ਦਾ ਸਮਾਂ, ਬਸ ਉਸੇ ਨਾਲ।
ਇਹ ਗੱਲ ਬਿਲਕੁਲ ਸਹੀ ਹੈ। ਇੱਕ ਤਿਉਹਾਰ ਚੁੱਕ ਲਓ, ਜਿਵੇਂ ਦੀਵਾਲੀ, ਪੂਰਾ ਦੇਸ਼ ਮਨਾਉਂਦਾ ਹੈ, ਪਰ ਹਰ ਕਿਸੇ ਲਈ ਇਸ ਦਾ ਮਤਲਬ ਵੱਖਰਾ ਹੈ। ਇਹ ਇੱਕ ਵੱਡੀ ਕਿਤਾਬ ਵਾਂਗ ਹੈ ਜਿਸ ਦੇ ਕਈ ਅਲੱਗ-ਅਲੱਗ ਪਾਠ ਨੇ।
ਹੁਣ ਦੇਖੋ, ਦੀਵਾਲੀ ਦੇ ਕਿੰਨੇ ਰੰਗ ਨੇ। ਹਿੰਦੂ ਧਰਮ ਵਿੱਚ ਇਹ ਭਗਵਾਨ ਰਾਮ ਦੀ ਅਯੋਧਿਆ ਵਾਪਸੀ ਦਾ ਜਸ਼ਨ ਹੈ। ਜੈਨ ਧਰਮ ਵਿੱਚ ਇਸ ਦਿਨ ਭਗਵਾਨ ਮਹਾਵੀਰ ਨੂੰ ਮੋਕਸ਼ ਮਿਲਿਆ ਸੀ। ਸਿੱਖ ਧਰਮ ਵਿੱਚ ਇਸ ਨੂੰ ਬੰਦੀ ਛੋੜ ਦਿਵਸ ਵਜੋਂ ਮਨਾਇਆ ਜਾਂਦਾ ਹੈ, ਮਤਲਬ ਮੁਕਤੀ ਦਾ ਦਿਨ। ਇੱਥੋਂ ਤੱਕ ਕਿ ਬੌਧਿਆਂ ਲਈ ਵੀ ਇਹ ਖਾਸ ਹੈ, ਕਿਉਂਕਿ ਇਹ ਸਮਰਾਟ ਅਸ਼ੋਕ ਦੇ ਸ਼ਾਂਤੀ ਦੇ ਰਾਹ ਤੇ ਤੁਰਨ ਦੀ ਯਾਦ ਦਿਲਾਉਂਦਾ ਹੈ। ਤੇ ਮਜ਼ੇ ਦੀ ਗੱਲ ਇਹ ਹੈ ਕਿ ਇਸ ਸਭ ਦੀ ਸ਼ੁਰੂਆਤ ਇੱਕ ਪੁਰਾਣੇ ਫਸਲੀ ਤਿਉਹਾਰ ਤੋਂ ਹੋਈ ਸੀ।
ਤੇ ਇਹੀ ਗੱਲ ਹੋਲੀ ਤੇ ਵੀ ਲਾਗੂ ਹੁੰਦੀ ਹੈ। ਉੱਤਰ ਭਾਰਤ 'ਚ ਇਸ ਨੂੰ ਭਗਤ ਪ੍ਰਹਿਲਾਦ ਦੀ ਕਹਾਣੀ ਨਾਲ ਜੋੜਿਆ ਜਾਂਦਾ ਹੈ, ਬੁਰਾਈ ਤੇ ਚੰਗਿਆਈ ਦੀ ਜਿੱਤ। ਪਰ ਜਿਵੇਂ ਹੀ ਦੱਖਣ ਭਾਰਤ ਵੱਲ ਜਾਂਦੇ ਹੋ, ਕਹਾਣੀ ਬਦਲ ਜਾਂਦੀ ਹੈ। ਉੱਥੇ ਇਹ ਕਾਮਦੇਵ ਯਾਨੀ ਪਿਆਰ ਦੇ ਦੇਵਤਾ ਨਾਲ ਜੁੜੀ ਹੋਈ ਹੈ। ਸੋਚੋ, ਤਿਉਹਾਰ ਇੱਕ ਪਰ ਕਹਾਣੀਆਂ ਦੋ। ਇਹੀ ਤਾਂ ਹੈ ਭਾਰਤ ਦੇ ਸੱਭਿਆਚਾਰ ਦੀ ਖਾਸੀਅਤ।
ਚਲੋ ਹੁਣ ਉਹਨਾਂ ਤਿਉਹਾਰਾਂ ਦੀ ਗੱਲ ਕਰੀਏ ਜਿਹੜੇ ਪੂਰੇ ਦੇਸ਼ ਵਿੱਚ ਨਹੀਂ, ਸਗੋਂ ਕੁਝ ਖਾਸ ਇਲਾਕਿਆਂ ਵਿੱਚ ਹੀ ਮਨਾਏ ਜਾਂਦੇ ਨੇ। ਇਹ ਤਿਉਹਾਰ ਨਾ ਉੱਥੋਂ ਦੇ ਸਥਾਨਕ ਰੀਤੀ ਰਿਵਾਜਾਂ ਦੀ ਇੱਕ ਬੜੀ ਦਿਲਚਸਪ ਤਸਵੀਰ ਪੇਸ਼ ਕਰਦੇ ਨੇ।
ਜਿਵੇਂ ਕਿ ਗੁਜਰਾਤ ਦਾ ਤਰਨੇਤਰ ਮੇਲਾ, ਜਿਹੜਾ ਅਸਲ 'ਚ ਇੱਕ ਰਿਸ਼ਤੇ ਕਰਾਉਣ ਵਾਲਾ ਮੇਲਾ ਹੈ, ਜਾਂ ਫਿਰ ਲੱਦਾਖ ਦਾ ਸ਼ਾਂਤ ਜਿਹਾ ਹੇਮਿਸ ਤਿਉਹਾਰ, ਜਿੱਥੇ ਬੋਧੀ ਭਿਕਸ਼ੂ ਮਖੌਟੇ ਪਾ ਕੇ ਨੱਚਦੇ ਨੇ। ਫਿਰ ਆਉਂਦੀ ਹੈ ਕੇਰਲ ਦੀ ਰੋਮਾਂਚਕ ਕਿਸ਼ਤੀ ਦੌੜ ਤੇ ਰਾਜਸਥਾਨ ਦਾ ਮਸ਼ਹੂਰ ਪੁਸ਼ਕਰ ਊਂਠ ਮੇਲਾ। ਪਤਾ ਹੈ, ਉੱਥੇ ਤਾਂ ਸਭ ਤੋਂ ਲੰਬੀਆਂ ਮੁੱਛਾਂ ਦਾ ਮੁਕਾਬਲਾ ਵੀ ਹੁੰਦਾ ਹੈ। ਸੱਚੀ, ਹਰ ਤਿਉਹਾਰ ਆਪਣੇ ਆਪ ਵਿੱਚ ਇੱਕ ਵੱਖਰੀ ਦੁਨੀਆ ਹੈ।
ਇੱਕ ਪਾਸੇ ਤਾਂ ਹੈ ਗੋਆ ਦਾ ਸ਼ੋਰ ਸ਼ਰਾਬੇ ਵਾਲਾ ਕਾਰਨੀਵਲ। 4 ਦਿਨ ਬਸ ਪਰੇਡਾਂ, ਸੰਗੀਤ ਤੇ ਖਾਣ ਪੀਣ, ਪੂਰੀ ਮਸਤੀ ਦਾ ਮਾਹੌਲ ਹੁੰਦਾ ਹੈ, ਬੇਫਿਕਰੀ ਵਾਲਾ।
ਤੇ ਦੂਜੇ ਪਾਸੇ ਉਸ ਤੋਂ ਬਿਲਕੁਲ ਉਲਟ ਲੱਦਾਖ ਦਾ ਸ਼ਾਂਤ ਹੇਮਿਸ ਤਿਉਹਾਰ। ਇੱਥੇ ਮਾਹੌਲ ਪੂਰਾ ਅਧਿਆਤਮਿਕ ਹੁੰਦਾ ਹੈ, ਜਿੱਥੇ ਬੋਧੀ ਲਾਮਾ ਪਵਿੱਤਰ ਚਾਮ ਨਾਚ ਕਰਦੇ ਨੇ। ਦੇਖੋ, ਇੱਕੋ ਦੇਸ਼ ਵਿੱਚ ਕਿੰਨਾ ਫਰਕ ਹੈ, ਤੇ ਇਹੀ ਤਾਂ ਇਸ ਦੀ ਖੂਬਸੂਰਤੀ ਹੈ।
ਅੱਛਾ, ਇਹ ਤਿਉਹਾਰ ਸਿਰਫ ਸੱਭਿਆਚਾਰਕ ਜਸ਼ਨ ਹੀ ਨਹੀਂ ਹੁੰਦੇ, ਇਹ ਤਾਂ ਦੇਸ਼ ਦੀ ਆਰਥਿਕਤਾ ਲਈ ਇੱਕ ਬਹੁਤ ਵੱਡਾ ਇੰਜਨ ਵੀ ਨੇ। ਇੱਕ ਅਜਿਹਾ ਇੰਜਨ ਜੋ ਅਰਬਾਂ ਦਾ ਕਾਰੋਬਾਰ ਚਲਾਉਂਦਾ ਹੈ ਤੇ ਲੱਖਾਂ ਲੋਕਾਂ ਦਾ ਘਰ। ਚਲੋ ਦੇਖਦੇ ਹਾਂ ਕਿਵੇਂ।
ਜਿਵੇਂ ਹੀ ਤਿਉਹਾਰਾਂ ਦਾ ਮੌਸਮ ਆਉਂਦਾ ਹੈ, ਬਾਜ਼ਾਰਾਂ 'ਚ ਰੌਣਕਾਂ ਲੱਗ ਜਾਂਦੀਆਂ ਨੇ। ਲੋਕ ਨਵੇਂ ਕੱਪੜੇ ਖਰੀਦਦੇ ਨੇ, ਤੋਹਫ਼ੇ ਲੈਂਦੇ ਨੇ, ਘਰ ਸਜਾਉਂਦੇ ਨੇ। ਇਸ ਸਭ ਨਾਲ ਛੋਟੇ-ਮੋਟੇ ਕਾਰੋਬਾਰਾਂ ਨੂੰ ਬਹੁਤ ਫਾਇਦਾ ਹੁੰਦਾ ਹੈ। ਨਾਲੇ ਟੂਰਿਜ਼ਮ ਵੀ ਵੱਧਦਾ ਹੈ, ਜਿਸ ਕਰਕੇ ਹਜ਼ਾਰਾਂ ਲੋਕਾਂ ਨੂੰ ਕੰਮ ਮਿਲਦਾ ਹੈ।
ਤੇ ਇਹ ਆਰਥਿਕ ਅਸਰ ਕੋਈ ਛੋਟਾ-ਮੋਟਾ ਨਹੀਂ, ਬਹੁਤ ਵੱਡਾ ਹੈ। ਕਿੰਨੇ ਹੀ ਛੋਟੇ ਦੁਕਾਨਦਾਰ, ਕਾਰੀਗਰ ਤੇ ਰੇਹੜੀ ਵਾਲੇ ਨੇ ਜਿਹੜੇ ਆਪਣੀ ਸਾਲ ਭਰ ਦੀ ਕਮਾਈ ਲਈ ਬਸ ਇਸੇ ਤਿਉਹਾਰੀ ਸੀਜ਼ਨ ਤੇ ਨਿਰਭਰ ਕਰਦੇ ਨੇ। ਸਹੀ ਮਾਇਨਾਂ ਵਿੱਚ ਇਹ ਜਸ਼ਨ ਲੱਖਾਂ ਘਰਾਂ ਵਿੱਚ ਰੌਸ਼ਨੀ ਲੈ ਕੇ ਆਉਂਦੇ ਨੇ।
ਇਹ ਨਾ ਇੱਕ ਪੂਰੇ ਆਰਥਿਕ ਚੱਕਰ ਵਾਂਗ ਕੰਮ ਕਰਦਾ ਹੈ। ਦੇਖੋ, ਲੋਕ ਖਰਚਾ ਕਰਦੇ ਨੇ ਤਾਂ ਦੁਕਾਨਦਾਰਾਂ ਨੂੰ ਹੋਰ ਲੋਕ ਕੰਮ ਤੇ ਰੱਖਣੇ ਪੈਂਦੇ ਨੇ। ਸੈਲਾਨੀ ਆਉਂਦੇ ਨੇ ਤਾਂ ਹੋਟਲ ਤੇ ਟੈਕਸੀ ਵਾਲਿਆਂ ਦਾ ਕੰਮ ਚੱਲਦਾ ਹੈ। ਤੇ ਆਖਿਰ ਵਿੱਚ ਇਹ ਸਾਰਾ ਪੈਸਾ ਘੁੰਮ ਘੁਮਾ ਕੇ ਸਥਾਨਿਕ ਵਿਕਾਸ 'ਚ ਹੀ ਲੱਗਦਾ ਹੈ।
ਪਰ ਇਹ ਕਹਾਣੀ ਸਿਰਫ ਭਾਰਤ ਤੱਕ ਹੀ ਨਹੀਂ ਰੁਕਦੀ। ਜਿੱਥੇ-ਜਿੱਥੇ ਭਾਰਤੀ ਗਏ, ਆਪਣੇ ਨਾਲ ਆਪਣੇ ਤਿਉਹਾਰ ਵੀ ਲੈ ਗਏ। ਤੇ ਹੁਣ ਇਹ ਪਰੰਪਰਾਵਾਂ ਦੁਨੀਆ ਦੇ ਹਰ ਕੋਨੇ ਵਿੱਚ ਉਸੇ ਜੋਸ਼ ਤੇ ਉਤਸ਼ਾਹ ਨਾਲ ਮਨਾਈਆਂ ਜਾਂਦੀਆਂ ਨੇ।
ਜਿਵੇਂ ਯੂਕੇ ਦੀ ਗੱਲ ਕਰੀਏ, ਲੰਡਨ ਤੇ ਹਾਊਂਸਲੋ ਵਰਗੀਆਂ ਥਾਵਾਂ ਤੇ ਗਣੇਸ਼ ਚਤੁਰਥੀ ਦੇ ਵੱਡੇ-ਵੱਡੇ ਜਲੂਸ ਨਿਕਲਦੇ ਨੇ। ਤੇ ਪਤਾ ਕੀ? ਮੂਰਤੀ ਵਿਸਰਜਨ ਉੱਥੋਂ ਦੀ ਮਸ਼ਹੂਰ ਥੇਮਜ਼ ਨਦੀ ਵਿੱਚ ਕੀਤਾ ਜਾਂਦਾ ਹੈ। ਸੋਚ ਕੇ ਦੇਖੋ!
ਇਹੀ ਨਹੀਂ, ਫਰਾਂਸ ਵਿੱਚ ਵੀ ਇਹ ਤਿਉਹਾਰ ਪੂਰੇ ਜ਼ੋਰਾਂ ਤੇ ਮਨਾਇਆ ਜਾਂਦਾ ਹੈ। ਕਦੇ ਕਲਪਨਾ ਕਰੋ, ਪੈਰਿਸ ਦੀਆਂ ਸੜਕਾਂ ਤੇ ਇੱਕ ਪੂਰਾ ਸਜਿਆ-ਧਜਿਆ ਭਾਰਤੀ ਰਥ, ਇਹ ਨਜ਼ਾਰਾ ਦੇਖਣ ਵਾਲਾ ਹੁੰਦਾ ਹੈ। ਇਹ ਦੋ ਸੱਭਿਆਚਾਰਾਂ ਦੇ ਮੇਲ ਦੀ ਇੱਕ ਬਹੁਤ ਹੀ ਖੂਬਸੂਰਤ ਮਿਸਾਲ ਹੈ।
ਅਮਰੀਕਾ ਵੀ ਪਿੱਛੇ ਨਹੀਂ ਹੈ। ਖਾਸ ਕਰਕੇ ਫਿਲਾਡੇਲਫੀਆ ਤੇ ਬੇ ਏਰੀਆ 'ਚ ਗਣੇਸ਼ ਚਤੁਰਥੀ ਬਹੁਤ ਵੱਡੇ ਪੱਧਰ ਤੇ ਮਨਾਈ ਜਾਂਦੀ ਹੈ। ਉੱਥੇ ਤਾਂ ਮਸ਼ਹੂਰ ਗੋਲਡਨ ਗੇਟ ਬ੍ਰਿਜ ਕੋਲ ਪ੍ਰਸ਼ਾਂਤ ਮਹਾਸਾਗਰ ਵਿੱਚ ਮੂਰਤੀ ਵਿਸਰਜਨ ਹੁੰਦਾ ਹੈ।
ਤੇ ਮੌਰੀਸ਼ੀਅਸ ਦੀ ਤਾਂ ਗੱਲ ਹੀ ਵੱਖਰੀ ਹੈ। ਉੱਥੇ ਅੱਧੇ ਤੋਂ ਵੱਧ ਆਬਾਦੀ ਹਿੰਦੂ ਹੈ, ਇਸ ਲਈ ਉੱਥੇ ਗਣੇਸ਼ ਚਤੁਰਥੀ ਵਰਗੇ ਤਿਉਹਾਰ ਬਹੁਤ ਵੱਡੇ ਪੱਧਰ ਤੇ ਮਨਾਏ ਜਾਂਦੇ ਨੇ। ਜਲੂਸ ਸਿੱਧੇ ਸਮੁੰਦਰ ਤੱਕ ਜਾਂਦੇ ਨੇ। ਇਹ ਤਿਉਹਾਰ ਹੁਣ ਉੱਥੋਂ ਦੇ ਰਾਸ਼ਟਰੀ ਸੱਭਿਆਚਾਰ ਦਾ ਹਿੱਸਾ ਬਣ ਗਏ ਨੇ।
ਤਾਂ ਫਿਰ ਆਖਿਰ 'ਚ ਇਹੀ ਕਿਹਾ ਜਾ ਸਕਦਾ ਹੈ ਕਿ ਭਾਰਤ ਦੇ ਤਿਉਹਾਰ ਸਿਰਫ ਮੌਜ-ਮਸਤੀ ਦੇ ਦਿਨ ਨਹੀਂ ਹਨ। ਇਹ ਤਾਂ ਸਾਡੀ ਸੱਭਿਆਚਾਰਕ ਵਿਰਾਸਤ ਨੇ, ਸਾਡੀ ਭਾਈਚਾਰਕ ਸਾਂਝ ਦਾ ਸਬੂਤ ਨੇ ਤੇ ਸਾਡੀ ਪਛਾਣ ਦਾ ਇੱਕ ਅਟੁੱਟ ਹਿੱਸਾ ਨੇ।
ਪਰ ਇੱਕ ਸਵਾਲ ਜ਼ਰੂਰ ਪੈਦਾ ਹੁੰਦਾ ਹੈ। ਜਿਵੇਂ-ਜਿਵੇਂ ਇਹ ਪੁਰਾਣੀਆਂ ਪਰੰਪਰਾਵਾਂ ਨਵੀਆਂ ਥਾਵਾਂ ਤੇ ਨਵੀਆਂ ਪੀੜ੍ਹੀਆਂ ਤੱਕ ਪਹੁੰਚ ਰਹੀਆਂ ਹਨ, ਭਵਿੱਖ ਵਿੱਚ ਇਹਨਾਂ ਦਾ ਰੂਪ ਕਿਹੋ ਜਿਹਾ ਹੋਵੇਗਾ? ਇਹ ਇੱਕ ਅਜਿਹਾ ਸਵਾਲ ਹੈ ਜਿਸ ਦਾ ਜਵਾਬ ਸਾਨੂੰ ਆਉਣ ਵਾਲਾ ਸਮਾਂ ਹੀ ਦੇਵੇਗਾ।